ਮਜੀਠੀਆ ਨੂੰ ਚੱਕਿਆ ਹੋਇਆ ਤੇ ਉਹਨੂੰ ਪਹਿਲਾਂ ਸੱਤ ਦਿਨ ਦਾ ਰਿਮਾਂਡ ਸੀਗਾ, ਫਿਰ ਚਾਰ ਦਿਨ ਦਾ ਫੇਰ ਲੈ ਲਿਆ। ਉਹਦੇ ਕੋਲੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਵੀ ਕੀ ਕੀ ਲੱਭ ਰਿਹਾ ਆ, ਕਿਹਦੇ ਨਾਲ ਕਨੈਕਸ਼ਨ ਜੁੜ ਰਹੇ ਆ। ਕੁਛ ਆਪਣੇ ਅਮਰੀਕਾ ਦੇ ਬੰਦੇ ਆ, ਉਹਨਾਂ ਦੇ ਨਾਂ ਵਿੱਚ ਆ ਗਏ ਆ ਤੇ ਹੋਰ ਵੀ ਬੜੇ ਬੰਦਿਆਂ ਦੇ ਵਿੱਚ ਨਾਂ ਆ ਰਹੇ ਆ। ਇਹ ਕੀ ਕਹਾਣੀ ਆ? ਸਿਰਫ ਗੇਮ ਚੱਲ ਰਹੀ ਆ ਜਾਂ ਵਾਕਈ ਸੀਰੀਅਸ ਆ ਭਗਵੰਤ ਮਾਨ, ਜਾਂ ਕੀ ਇਹ ਡੀਲ ਕੀ ਆ ਸਾਰੀ?
ਭਾਜੀ ਦੇਖੋ, ਅਸੀਂ ਭਗਵੰਤ ਮਾਨ ਦੀ ਗੱਲ ਨਾ ਕਰੀਏ, ਨਾ ਕਿਸੇ ਹੋਰ ਦੀ ਗੱਲ ਕਰੀਏ।
ਹੂੰ।
ਭਾਜੀ ਇਹ ਗੱਲ ਪੱਕੀ ਆ, ਜਿਸ ਏਰੀਏ ਚੋਂ ਮੈਂ ਆਉਣਾ, ਮਜੀਠੀਆ ਬਹੁਤ ਦੂਰ ਨਹੀਂ ਉੱਥੋਂ, ਡੇਰਾ ਬਾਬਾ ਨਾਨਕ ਤੋਂ।
ਹਾਂਜੀ। ਹਾਂਜੀ।
ਉੱਥੇ ਇੱਕ ਹੋਰ ਸੱਜਣ ਆ, ਇੱਕ ਮੰਤਰੀ ਹੋਏ ਆ, ਚਲੋ ਆਪਾਂ ਨਾਂ ਕੱਲ੍ਹ ਹੀ ਕਿਸੇ ਦਾ ਲੈਣਾ ਹਨਾ,
ਹੂੰ।
ਨਾ ਆਪਾਂ ਕਿਸੇ ਦਾ ਨਹੀਂ ਲੈਣਾ ਭਾਜੀ ਇੱਥੇ।
ਕਿਉਂਕਿ ਮਜੀਠੀਆ ਸਾਹਿਬ ਦਾ ਤਾਂ ਨਾਂ ਚੱਲ ਹੀ, ਮਜੀਠੀਆ ਸਾਹਿਬ ਦਾ ਤਾਂ ਨਾਂ ਹੁਣ ਓਪਨਲੀ ਕੋਰਟਾਂ ਵਿੱਚ ਚੱਲ ਰਿਹਾ, ਇਸ ਕਰਕੇ ਸਾਨੂੰ ਕਹਿਣਾ ਪੈਂਦਾ, ਅਸੀਂ ਨਹੀਂ ਕਹਿੰਦੇ ਕੁਛ ਵੀ।
ਆ ਗਿਆ।
ਪਰ ਪਰ ਭਾਜੀ ਜਿਹੜੀ ਬਿਮਾਰੀ ਨੇ ਪੰਜਾਬ ਨੂੰ ਖਾ ਲਿਆ, ਇਹ ਕਿਤਿਓਂ ਤਾਂ ਆਈ ਹੈ ਨਾ।
ਬਿਲਕੁਲ।
ਅੱਛਾ ਦੂਜੀ ਗੱਲ, ਇਹ ਜਿਹੜਾ ਡਰੱਗ ਦਾ ਧੰਦਾ ਆ ਭਾਜੀ, ਇਹ ਸਭ ਤੋਂ ਪਹਿਲਾਂ ਪੰਜਾਬੀ ਭਾਈਚਾਰੇ 'ਚ ਕੈਨੇਡਾ ਤੋਂ ਸ਼ੁਰੂ ਹੋਇਆ ਹੋਇਆ, ਸਭ ਨੂੰ ਪਤਾ।
ਹੂੰ।
ਹੂੰ।
ਉਹ ਗੈਂਗ ਗੈਂਗ ਇੱਥੇ ਸੀਗੇ ਬੜੇ ਜ਼ਬਰਦਸਤ, ਹੁਣ ਕੁਛ ਘਟ ਗਏ ਨੇ। ਪਰ ਡਰੱਗ ਦਾ ਧੰਦਾ ਜੇ ਮਜੀਠੀਆ ਸਾਹਿਬ ਦੇ ਨਜ਼ਦੀਕੀ ਇਹ ਬੰਦੇ ਕਹਿ ਰਹੇ ਆ, ਸੱਤਾ ਤੇ ਭਿੰਦੀ ਦੀ ਗੱਲ ਕਰ ਰਹੇ ਆ, ਜੇ ਉਹ ਡਰੱਗ ਦਾ ਧੰਦਾ ਕਰਦੇ ਸਨ, ਜਿੱਥੋਂ ਤੱਕ ਮਜੀਠੀਆ ਸਾਹਿਬ ਦਾ ਸਵਾਲ ਆ ਨਾ ਭਾਜੀ, ਵੀ ਮਜੀਠੀਆ ਸਾਹਿਬ ਇੱਕ ਉਸ ਪਰਿਵਾਰ ਚੋਂ ਆਉਂਦੇ ਆ, ਇੱਕ ਉਹ ਜਿੰਨਾ ਜਿੱਥੇ ਉਹਨਾਂ ਦੀ ਭੈਣ ਵਿਆਹੀ ਆ, ਉਹ ਮੁੱਖ ਮੰਤਰੀ ਨੇ ਔਰ ਬੜੇ ਲੰਬੇ ਸਮੇਂ ਤੋਂ ਲਗਭਗ ਸੱਠ ਸਾਲ ਤੋਂ ਵੱਧ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਦੀ ਪ੍ਰਤੀਨਿਧਤਾ ਕਰ ਰਹੇ ਆ, ਸੱਠ ਸਾਲ ਤੋਂ ਵੱਧ। ਮਜੀਠੀਆ ਸਾਹਿਬ ਨੂੰ ਇਹ, ਜੇ ਮਜੀਠੀਆ ਸਾਹਿਬ ਇਹਦੇ ਵਿੱਚ ਹੈਗੇ ਆ ਇਸ, ਇਸ ਚੀਜ਼ ਦੇ ਵਿੱਚ ਭਾਜੀ, ਉਹਨੂੰ ਆਪਣੇ ਪਰਿਵਾਰ ਦਾ, ਮਜੀਠੀਏ ਪਰਿਵਾਰ ਦਾ ਤੇ ਨਾਲ ਨਾਲ ਬਾਦਲ ਪਰਿਵਾਰ ਦਾ, ਜਿੱਥੇ ਇਹਨਾਂ ਨੇ ਆਪਣੀ ਭੈਣ ਵਿਆਹੀ ਹੋਈ ਆ, ਉਹਨਾਂ ਦੇ ਮਤਲਬ ਪਰਿਵਾਰ ਦਾ ਜਿਹੜਾ ਰੁਤਬਾ ਸੀ ਉਹਦੇ ਅਨੁਸਾਰ ਸੱਤਾ ਤੇ ਪਿੰਦੀ ਜਿਹੜੇ ਦੋ ਡਰੱਗ ਦੇ ਮੇਨ ਸਰਗਣੇ ਸਨ, ਉਹਨਾਂ ਨੂੰ ਆਪਣੇ ਘਰ ਰੱਖਣਾ, ਉਹਨਾਂ ਨੂੰ ਸਰਕਾਰੀ ਸਹੂਲਤਾਂ ਦੇਣੀਆਂ। ਜਿੱਥੋਂ ਤੱਕ ਬਿੱਟੂ ਔਲਖ ਕਹਿ ਰਿਹਾ ਵੀ ਉਨ ਵੀ ਮਜੀਠੀਏ ਨੇ ਉਹਨਾਂ ਨੂੰ ਸਪੈਸ਼ਲੀ ਆਖਿਆ, ਇੱਕ ਚਹਿਲ ਸਾਹਿਬ ਜਿਹੜੇ ਜੇਲ੍ਹ ਵਿੱਚ ਕਸਟਡੀ ਵਿੱਚ ਆ, ਜਗਜੀਤ ਚਹਿਲ, ਉਹਨਾਂ ਦੀਆਂ ਭਾਜੀ ਡਰੱਗ ਦੀਆਂ ਫਰਮਾਂ ਸਨ ਹਿਮਾਚਲ ਦੇ ਵਿੱਚ।
ਜਗਜੀਤ ਸਿੰਘ ਚਾਹਲ, ਹਾਂਜੀ।
ਹੂੰ।
ਜਿੱਥੇ ਡਰੱਗ ਦੀਆਂ ਫਰਮਾਂ ਜਿੱਥੇ ਹੋਣ ਭਾਜੀ, ਉੱਥੇ ਅਫੀਮ ਵਗੈਰਾ, ਉੱਥੇ ਤੁਸੀਂ ਸਾਰਾ ਕੁਝ ਮਿਲਦਾ, ਸਰਕਾਰ ਵੱਲੋਂ ਮਿਲਦਾ।
ਹੂੰ।
ਔਰ ਮਜੀਠੀਆ ਸਾਹਿਬ ਵੱਲੋਂ ਸਿਫਾਰਿਸ਼ ਕਰਨੀ ਵੀ ਜਿਹੜੀ ਚੀਜ਼ ਇਹ ਚਾਹੁੰਦੇ ਇਹਨਾਂ ਨੂੰ ਦਿਓ। ਇਹ ਭਾਜੀ ਮਜੀਠੀਏ ਨੇ ਇੱਕ ਕੈਬਨਿਟ ਮੰਤਰੀ ਹੁੰਦਿਆਂ ਹੋਇਆਂ ਆਪਣੇ ਪਰਿਵਾਰ ਦੇ ਰੁਤਬੇ ਨੂੰ ਪਿੱਛੇ ਸੁੱਟਦਿਆਂ ਹੋਇਆਂ ਇਹ ਬਹੁਤ ਨੀਵੇਂ ਪੱਧਰ ਦੀ ਕਾਰਵਾਈ ਕੀਤੀ। ਭਾਜੀ ਇਹਨੂੰ ਕੋਈ ਕਮੀ ਸੀ ਵੀ ਇਹੋ ਜਿਹੇ ਕੈਨੇਡਾ ਦੇ ਵਿੱਚੋਂ ਆਏ ਹੋਏ ਬੰਦੇ? ਅੱਛਾ ਫਿਰ ਹੋਰ ਅਗਲੀ ਗੱਲ, ਇਥੋਂ ਤੱਕ ਬਿੱਟੂ ਔਲਖ ਕਹਿ ਰਿਹਾ ਵੀ ਮੈਂ ਕੈਨੇਡਾ ਜਾ ਕੇ ਮੈਨੂੰ ਜਦੋਂ ਪਤਾ ਲੱਗਾ ਵੀ ਭਿੰਦੀ ਜਿਹੜਾ ਆ ਇਹ ਤਾਂ ਡਰੱਗ ਦਾ ਡੀਲਰ ਆ ਇੱਥੇ ਦਾ, ਫੇਰ ਵੀ ਮਜੀਠੀਆ ਸਾਹਿਬ ਨੇ ਆਪਣੇ ਆਪ ਨੂੰ ਨਹੀਂ ਸੁਧਾਰਿਆ। ਜੇ ਪੰਜਾਬ ਦੇ ਕੈਬਨਿਟ ਦਾ ਕੈਬਨਿਟ ਮੰਤਰੀ ਜਿਹੜਾ ਆ, ਇੰਨੀ ਅਮੀਰੀ ਜਿਹੜਾ ਇਹਨਾਂ ਨੂੰ ਅੰਗਰੇਜ਼ਾਂ ਵੱਲੋਂ ਇੰਨਾ ਕੁਝ ਮਿਲਿਆ ਹੋਇਆ ਆ ਭਾਜੀ, ਜੇ ਤੁਸੀਂ ਨਹੀਂ ਸਾਂਭ ਸਕੇ ਤੇ ਹੁਣ ਪੰਜਾਬ ਦੀ ਜਵਾਨੀ ਨੂੰ ਡੋਬ ਕੇ ਪੰਜਾਬ ਦਾ ਬੇੜਾ ਗਰਕ ਕਰਕੇ ਜੇ ਤੁਸੀਂ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ ਆ ਤੇ ਭਾਜੀ ਫਿਰ ਸਜ਼ਾ ਤਾਂ ਭੁਗਤਣੀ ਬਣਦੀ ਆ। ਅਸੀਂ ਤਾਂ ਇਹੋ ਕਹਿੰਦੇ ਆ ਵੀ ਜੇ ਰੱਬ ਕਰੇ ਵੀ ਇਹ ਮਜੀਠੀਆ ਇੱਕ ਧੰਦਾ ਨਾ ਕਰਦਾ ਹੋਵੇ, ਜੇ ਇਹ ਧੰਦੇ ਵਿੱਚ ਜਿਵੇਂ ਲੱਗ ਰਿਹਾ ਵੀ ਇਹ ਸ਼ਾਮਲ ਸੀ, ਹੋ ਸਕਦਾ, ਅਸੀਂ ਇਹ ਵੀ ਕਹਿੰਦੇ ਆ ਭਾਜੀ ਹੋ ਸਕਦਾ ਇਹ ਆਪ ਸ਼ਾਮਲ ਨਾ ਹੋਵੇ, ਪਰ ਜਿਹੜੇ ਬਿੱਟੂ ਤੇ ਜਿਹੜਾ ਦੂਜੇ ਸੀ ਸੌਰੀ ਆਪਣੇ ਸੱਤਾ ਤੇ ਪਿੰਦੀ ਆ, ਜੇ ਉਹ ਪੰਜਾਬ 'ਚ ਆ ਕੇ ਪੰਜਾਬ ਦਾ ਬੇੜਾ ਗਰਕ ਕਰ ਗਏ ਤੇ ਉਹਨਾਂ ਨੂੰ ਆਸਰਾ ਤਾਂ ਮਜੀਠੀਆ ਸਾਹਿਬ ਦਾ ਹੀ ਸੀ।
ਬਿਲਕੁਲ।
ਹਾਂਜੀ ਭਾਜੀ।
ਹਾਂਜੀ ਭਾਜੀ, ਮੈਂ ਤੇ ਗੱਲਬਾਤ ਕਰੂੰਗਾ ਭਾਜੀ।
ਹੂੰ।
ਜਿਹੜੀ ਇਹ ਸਾਰੀ ਕਹਾਣੀ ਜੁੜਦੀ ਆ, ਜਿਹੜੀ ਜਦੋਂ ਸ਼ੁਰੂ ਹੁੰਦੀ ਆ ਵੀ ਬਿੱਟੂ ਔਲਖ ਤੋਂ ਹੀ ਆਪਾਂ ਸ਼ੁਰੂ ਕਰ ਦਿੰਨੇ ਆ। ਹੁਣ ਇਹਦੇ ਵਿੱਚ ਬਿੱਟੂ ਔਲਖ, ਨਿਰੰਜਣ ਸਿੰਘ ਈਡੀ ਵਾਲਾ ਤੇ ਹਰਦਿਆਲ ਸਿੰਘ ਮਾਨ, ਤਿੰਨ ਬੰਦੇ ਮੇਨ ਆ ਇਹਦੇ ਵਿੱਚ ਇਨਵੋਲਵ। ਹਰਦਿਆਲ ਸਿੰਘ ਮਾਨ ਦਾ ਇੱਥੇ ਤੱਕ ਦੋਸ਼ ਲਾਏ ਆ ਬਿੱਟੂ ਨੇ ਵੀ ਹਰਦਿਆਲ ਸਿੰਘ ਮਾਨ ਬੰਦੇ ਦੇ ਸਿਰ ਆਪ ਪਾਉਂਦਾ ਸੀ, ਜਿਹੜਾ ਉਹਨੇ ਕਿਹਾ ਵੀ ਅੰਗਰੇਜ਼ ਸਿੰਘ ਆਇਆ, ਉਹਨੇ ਜੋ ਸੂਡੋਫੜੀਨ ਆ ਜਿਹੜੀ ਆ ਉਹ ਮੇਰੇ ਵਿੱਚ ਪਾ ਕੇ ਤਾਂ ਮੇਰੇ ਆ ਮੱਤ ਬੰਨ ਕਹਿੰਦਾ ਬਿੱਟੂ ਸਿੰਘ ਜੀ ਇਹ ਤੁਹਾਡਾ ਆ, ਠੀਕ ਹੈ। ਦੂਜੀ ਗੱਲ, ਨਿਰੰਜਨ ਸਿੰਘ ਤੇ ਇਹ ਦੋਸ਼ ਲੱਗਦੇ ਆ ਵੀ ਨਿਰੰਜਨ ਸਿੰਘ ਨੇ ਵੀ, ਇਕੱਲਾ ਬਿੱਟੂ ਨਹੀਂ ਕਹਿ ਰਿਹਾ, ਇਹ ਨਵਕਿਰਨ ਸਿੰਘ ਵਕੀਲ ਵੀ ਕਹਿ ਰਿਹਾ ਵੀ ਨਿਰੰਜਨ ਸਿੰਘ ਨੇ ਸਮਝੌਤਾ ਕਰ ਲਿਆ ਔਰ ਜਿਹੜੀਆਂ ਚਲਾਨ ਪੇਸ਼ ਕਰਨੇ ਸੀ ਉਹ ਚਲਾਨ ਪੇਸ਼ ਨਹੀਂ ਕੀਤੇ, ਹੁਣ ਹੀਰੋ ਬਣ ਰਿਹਾ ਆ। ਕਿਉਂਕਿ ਆਪਾਂ ਸਾਰੇ ਪੱਖ ਵਿਚਾਰਨੇ ਆ। ਤੇ ਹਰਦਿਆਲ ਸਿੰਘ ਮਾਨ ਜਿਹੜਾ ਆ ਉਹ ਜਦੋਂ ਫਤਿਹਗੜ੍ਹ ਸਾਹਿਬ ਤੋਂ ਪਟਿਆਲੇ ਮੂਵ ਹੁੰਦਾ ਤੇ ਸਾਰਾ ਡਰੱਗ ਦਾ ਕੇਸ ਹੀ ਨਾਲ ਪਟਿਆਲੇ ਲੈ ਜਾਂਦਾ। ਕਿਹੜਾ ਅਫਸਰ ਆ ਜਿਹੜਾ ਉੱਥੋਂ ਕੇਸ ਉੱਥੇ ਲੈ ਜਾਂਦਾ? ਦੂਜੀ ਗੱਲ ਕੀਤੀ ਉਹਨਾਂ ਨੇ, ਹਰਦਿਆਲ ਸਿੰਘ ਮਾਨ ਦੇ ਸਾਬੇ ਆ ਗੈਸ ਸਟੇਸ਼ਨ ਹੈ ਸੈਕਰਾਮੈਂਟੋ ਏਰੀਆ 'ਚ। ਇੱਦਾਂ ਹੀ ਮਜੀਠੀਏ ਸਾਹਿਬ ਦੇ ਉਹਨਾਂ ਨੇ ਕਿਸੇ ਹੋਟਲ ਵਾਲਿਆਂ ਨਾਲ, ਸਾਨੂੰ ਨਾਂ ਨਹੀਂ ਪਤਾ, ਨਾ ਹਲੇ ਨਾਂ ਉਜਾਗਰ ਹੋਏ ਆ, ਕਿਸੇ ਸ਼ਿਕਾਗੋ ਵਾਲੀ ਕੋਈ ਬੰਦੇ ਉਧਰ ਹੋਟਲ ਆ ਉਹਨਾਂ ਦੇ ਨਾਲ ਉਹਨਾਂ ਨੂੰ ਕੀਤੇ। ਕੋਈ ਜਦ ਤਾਈਂ ਸਾਡੇ ਕੋਲ ਨਾਮ ਨਹੀਂ ਆਉਂਦੇ ਅਸੀਂ ਕਿਸੇ ਦਾ ਇੱਥੇ ਨਾਮ ਨਹੀਂ ਲੈ ਸਕਦੇ, ਲੋਕੀ ਕਿਆਸੇ ਲਾ ਸਕਦੇ ਆ। ਇਸੇ ਤਰੀਕੇ ਨਾਲ ਜਿਹੜਾ ਹਰਦਿਆਲ ਮਾਨ ਆ, ਇੱਕ ਐਸ ਐਸ ਪੀ ਲੈਵਲ ਦਾ ਬੰਦਾ ਭਾਜੀ, ਜਿਹੜਾ ਐਸ ਐਸ ਪੀ ਹੁੰਦਾ ਉਹ ਜ਼ਿਲ੍ਹੇ ਦਾ ਮਾਲਕ ਹੁੰਦਾ, ਜੇ ਉਹ ਚਾਵੇ ਨਾ ਉਹਦੇ ਬਿਨਾਂ ਪੱਤਾ ਵੀ ਨਹੀਂ ਹਿਲ ਸਕਦਾ। ਡਰੱਗ ਤਾਂ ਕੀ ਆ, ਮੈਂ ਕਹਿੰਦਾ ਵੀ ਐਸ ਐਚ ਓ ਮੁਨਸ਼ੀ ਜਿੰਨਾ ਮਰਜ਼ੀ ਜ਼ੋਰ ਲਾ ਲੈਣ ਕਿਸੇ ਤੋਂ ਰੁਪਈਆ ਨਹੀਂ ਫੜ ਸਕਦੇ ਜੇ ਐਸ ਐਸ ਪੀ ਇਮਾਨਦਾਰ ਆ। ਔਰ ਧੰਨਵਾਦ ਹਰਪ੍ਰੀਤ ਸਿੰਘ ਸਿੱਧੂ ਹੋਣਾ ਦਾ, ਜਿਨ੍ਹਾਂ ਨੇ ਸਾਰਾ ਪੁਲੰਦਾ ਬਣਾਇਆ, ਬਣਾ ਕੇ ਰਿਪੋਰਟ ਤਿਆਰ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਦਿੱਤੀ। ਉਸ ਤੋਂ ਬਾਅਦ ਚਾਚੇ ਭਤੀਜੇ ਦਾ ਜਿਹੜਾ ਆ ਉਹ ਪਿਆਰ ਜਾਗ ਪਿਆ ਵੀ ਤੇਰਾ ਡੈਡੀ ਜਿਹੜਾ ਉਹ ਮੇਰਾ ਭਰਾ ਸੀ, ਤੇ ਕੈਪਟਨ ਸਾਹਿਬ ਨੇ ਫਾਈਲ ਦੱਬ ਦਿੱਤੀ।
ਫਿਰ ਚੰਨੀ ਸਾਹਿਬ ਆਉਂਦੇ ਆ, ਚੰਨੀ ਸਾਹਿਬ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਇਹ ਫਾਈਲ ਜਿਹੜੀ ਆ ਇਹਨੂੰ ਖੋਲ ਦਿੰਦੇ ਆ।